ਤਾਰਤੀ ਦੋਸਤੋ। ਇਹ ਚ ਚਾਬੀ ਆ ਦੋਸਤੋ, ਆਹ ਦੇਖੋ। ਇਹ ਮਾਰ, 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 ਮਾਰ ਦੋਸਤੋ, ਮਾਰ, ਦੇਖੋ ਦੋਸਤੋ, ਦੇਖੋ, ਦੇਖੋ, ਮਾਰ, ਮਾਰ, ਕੋਈ ਚੱਕਰ ਨਹੀਂ, ਮਾਰ। ਦੋਸਤੋ, ਆ ਲਾਈਵ ਹੈ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ ਦੋਸਤੋ। ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ, ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ, ਜੋ ਵੀ ਕੁਝ ਕਰਾ ਰਹੀ ਹੈ ਇਹ ਪੁਲਿਸ ਕਰਾ ਰਹੀ ਹੈ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ, ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆਹ ਖੜਾ, ਇਹਨੇ ਮੇਰੀ ਚਾਬੀ ਖੋਹ ਲਈ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ, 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 ਮਾਰ ਦੋਸਤੋ, ਮਾਰ, ਦੇਖੋ ਦੋਸਤੋ, ਦੇਖੋ, ਦੇਖੋ, ਮਾਰ, ਮਾਰ, ਕੋਈ ਚੱਕਰ ਨਹੀਂ, ਮਾਰ। ਇਹ ਚ ਚਾਬੀ ਆ ਦੋਸਤੋ, ਆ ਦੇਖੋ, ਇਹ ਮਾਰ, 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 ਮਾਰ ਦੋਸਤੋ, ਮਾਰ, ਦੇਖੋ ਦੋਸਤੋ, ਦੇਖੋ, ਦੇਖੋ, ਮਾਰ, ਮਾਰ, ਕੋਈ ਚੱਕਰ ਨਹੀਂ, ਮਾਰ। ਦੋਸਤੋ, ਆ ਲਾਈਵ ਹੈ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ ਦੋਸਤੋ। ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ, ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ, ਜੋ ਵੀ ਕੁਝ ਕਰਾ ਰਹੀ ਹੈ ਇਹ ਪੁਲਿਸ ਕਰਾ ਰਹੀ ਹੈ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ, ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆਹ ਖੜਾ, ਇਹਨੇ ਮੇਰੀ ਚਾਬੀ ਖੋਹ ਲਈ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ, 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 ਮਾਰ ਦੋਸਤੋ, ਮਾਰ, ਦੇਖੋ ਦੋਸਤੋ, ਦੇਖੋ, ਦੇਖੋ, ਮਾਰ, ਮਾਰ, ਕੋਈ ਚੱਕਰ ਨਹੀਂ, ਮਾਰ। ਇਹ ਚ ਚਾਬੀ ਆ ਦੋਸਤੋ, ਆ ਦੇਖੋ, ਇਹ ਮਾਰ, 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 ਮਾਰ ਦੋਸਤੋ, ਮਾਰ, ਦੇਖੋ ਦੋਸਤੋ, ਦੇਖੋ, ਦੇਖੋ, ਮਾਰ, ਮਾਰ, ਕੋਈ ਚੱਕਰ ਨਹੀਂ, ਮਾਰ।
ਦੋਸਤੋ, ਆ ਲਾਈਵ ਹੈ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ। ਦੋਸਤੋ, ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ, ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ, ਜੋ ਵੀ ਕੁਝ ਕਰਾ ਰਹੀ ਹੈ ਇਹ ਪੁਲਿਸ ਕਰਾ ਰਹੀ ਹੈ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆਹ ਖੜਾ, ਇਹਨੇ ਮੇਰੀ ਚਾਬੀ ਖੋਲੀ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ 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 ਦੋਸਤੋ, ਮਾਰ। ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ। ਇਹ 'ਚ ਚਾਬੀ ਆ ਦੋਸਤੋ, ਆ ਦੇਖੋ, ਇਹ ਮਾਰ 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 ਦੋਸਤੋ, ਮਾਰ। ਦੇਖੋ ਦੋਸਤੋ, ਦੇਖੋ ਦੇਖੋ।